ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਕਈ ਵਾਰੀ ਸਾਡੇ ਕਿਸੇ ਅੰਗ ਤੇ ਦਰਦ ਹੁੰਦਾ ਹੀ ਰਹਿੰਦਾ ਹੈ। ਅਸੀਂ ਦਵਾਈਆਂ ਵੀ ਖਾਂਦੇ ਹਾਂ, ਪਰ ਫਿਰ ਵੀ ਸਾਨੂੰ ਆਰਾਮ ਨਹੀਂ ਮਿਲਦਾ। ਸਮਾਂ ਤੇ ਉਹ ਦਰਦ ਸਾਨੂੰ ਹਰ ਰੋਜ਼ ਮਹਿਸੂਸ ਹੋਣ ਕਰਕੇ ਸਾਡੇ ਮਨਾਂ ਵਿੱਚ ਚਿੰਤਾ ਬੈਠ ਜਾਂਦੀ ਹੈ, ਜਿਸ ਕਾਰਨ ਅਸੀਂ ਸਟਰੈਸ ਲੈ ਕੇ ਆਪਣੀ ਸਿਹਤਾਂ ਨੂੰ ਹੋਰ ਜ਼ਿਆਦਾ ਖਰਾਬ ਕਰ ਲੈਂਦੇ ਹਾਂ। ਇਸ ਲਈ ਜੇਕਰ ਤੁਹਾਡਾ ਕੋਈ ਅੰਗ, ਬਾਂਹ, ਲੱਤ, ਢੂਹੀ ਜਾਂ ਕੁਛ ਹੋਰ ਹਮੇਸ਼ਾ ਦਰਦ ਕਰਦਾ ਹੀ ਰਹਿੰਦਾ ਹੈ, ਦਵਾਈਆਂ ਨਾਲ ਵੀ ਨਹੀਂ ਠੀਕ ਹੁੰਦਾ, ਤਾਂ ਤੁਸੀਂ ਇਸ ਸ਼ਬਦ ਦਾ ਜਾਪ ਜ਼ਰੂਰ ਕਰੋ। ਇਸ ਸ਼ਬਦ ਦਾ ਜਾਪ ਤੁਸੀਂ ਪੰਜ ਵਾਰ ਕਰਨਾ ਹੈ। ਜਿਸ ਜਗ੍ਹਾ ਤੁਹਾਡੇ ਦਰਦ ਹੁੰਦਾ ਹੈ, ਉਸ ਜਗ੍ਹਾ ਤੇ ਤੁਸੀਂ ਹੱਥ ਰੱਖ ਲੈਣਾ ਹੈ ਤੇ ਵਾਹਿਗੁਰੂ ਜੀ ਕਾ ਨਾਮ ਲੈ ਕੇ ਤੁਸੀਂ ਇਸ ਸ਼ਬਦ ਨੂੰ ਸ਼ੁਰੂ ਕਰ ਦੇਣਾ ਹੈ। ਇਸ ਸ਼ਬਦ ਵਿੱਚ ਇੰਨੀ ਜ਼ਿਆਦਾ ਤਾਕਤ ਹੈ ਕਿ ਜਦੋਂ ਤੁਸੀਂ ਇਸ ਸ਼ਬਦ ਦਾ ਜਾਪ ਪੰਜ ਵਾਰ ਹਰ ਰੋਜ਼ ਕਰੋਗੇ ਤਾਂ ਉਸ ਜਗ੍ਹਾ ਦਾ ਦਰਦ ਗਾਇਬ ਹੋ ਜਾਵੇਗਾ। ਚਾਹੇ ਅਜਮਾ ਕੇ ਵੇਖ ਲਿਓ। ਗੁਰੂ ਸਾਹਿਬ ਦੀ ਕਿਰਪਾ ਸਦਕਾ ਤੁਹਾਡੀਆਂ ਸਿਹਤਾਂ ਦੇ ਰੋਗਤਾਵਾਂ ਹੋ ਜਾਣਗੀਆਂ, ਕੋਈ ਰੋਗ ਤੁਹਾਡੇ ਨੇੜੇ ਨਹੀਂ ਆਵੇਗਾ। ਵਾਹਿਗੁਰੂ ਚੜ੍ਹਦੀ ਕਲਾ ਵਿੱਚ ਰੱਖਣ। ਆਓ ਉਸ ਸ਼ਬਦ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ। ਸੂਹੀ ਮਹੱਲਾ ਪੰਜਵਾਂ। ਅਨਿਕ ਬੀਗ ਦਾਸ ਕੇ ਪਰਹਰਿਆ, ਕਰ ਕਿਰਪਾ ਪ੍ਰਭ ਆਪਣਾ ਕਰਿਆ। ਤੁਮੈ ਛਡਾਏ ਲਿਓ ਜਨ ਆਪਣਾ, ਅਰਜ ਕਰਿਓ ਜਾਲ ਜਗ ਸੁਪਨਾ। ਰਹਾਉ। ਪਰਵਤ ਦੋਖ ਮਹਾ ਬਿਕਰਾਲਾ, ਖਿਨ ਮੈਂ ਦੂਰ ਕੇ ਦਿਆਲਾ। ਸੋਗ ਰੋਗ ਵਿਪਤ ਅਤ ਭਾਰੀ, ਦੂਰ ਭਈ ਜਪ ਨਾਮ ਮੁਰਾਰੀ। ਦ੍ਰਿਸ਼ਟ ਧਾਰ ਲੀਨੋ ਲੜ ਲਾਏ, ਹਰਿ ਚਰਨ ਗਏ ਨਾਨਕ ਸਰਣਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਤੁਸੀਂ ਇਸ ਸ਼ਬਦ ਦਾ ਜਾਪ ਪੰਜ ਵਾਰ ਕਰਕੇ ਜਿਸ ਜਗ੍ਹਾ ਤੁਹਾਡੇ ਦਰਦ ਰਹਿੰਦਾ ਹੈ, ਉਸ ਜਗ੍ਹਾ ਹੱਥ ਰੱਖ ਲੈਣਾ ਹੈ ਤੇ ਕੁਛ ਦਿਨ ਤੁਸੀਂ ਇਸ ਤਰ੍ਹਾਂ ਲਗਾਤਾਰ ਕਰਨਾ ਹੈ। ਗੁਰੂ ਸਾਹਿਬ ਦੀ ਕਿਰਪਾ ਸਦਕਾ ਤੁਹਾਡਾ ਸਰੀਰ ਰੋਗ ਮੁਕਤ ਹੋਵੇਗਾ, ਦੇਹ ਅਰੋਗਤਾ ਬਖਸ਼ੇ ਵਾਹਿਗੁਰੂ, ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖਣ। ਸਰਬੱਤ।